ਹੈ ਫਤਿਹ, ਤੂੰ ਕਾਹਤੋਂ ਲੜਾਈ ਕਰਦਾ ਪਿਆ ਹੈ? ਗੰਦਾ ਗੰਦਾ। ਆ ਕਿੰਨੇ ਲਾਏ ਗਾਣੇ? ਕਾਪੀਰਾਈਟ ਆ ਜਾਣਾ। ਗੋਣਾ ਗੋਭੀ ਵਾਲਾ ਪਕੌੜਾ ਕਿਹੜਾ? ਐਡਾ ਪਕੌੜਾ ਗੋਭੀ ਵਾਲਾ।
ਇਹ ਵੱਡਾ ਪੀਸ ਕੱਟਿਆ ਗਿਆ ਕਾਲੀ ਕਾਲੀ ਚ।
ਕੀ ਰੱਖਾਂ? ਬਹੁਤ ਸਵਾਦ।
ਨਾਲ ਖੁਸ਼ਬੂ ਹੈ, ਨਾਲੇ ਪਕੌੜਿਆਂ ਦੀ ਖੁਸ਼ਬੂ ਆਉਂਦੀ ਹੈ ਜਿਹੜੀ, ਜਦੋਂ ਤਲੇ ਜਾਂਦੇ ਨਾ, ਉਹ ਜਿਹੜੀ ਖੁਸ਼ਬੂ ਆਉਂਦੀ ਹੈ, ਨਾਲੇ ਠੰਡ ਹੈ, ਨਾਲੇ ਪੂਰਾ ਟੱਬਰ ਬੈਠਾ ਹੋਵੇ ਤੇ ਦੇਖੋ ਫਿਰ ਨਜ਼ਾਰਾ ਕਿਵੇਂ ਆਉਂਦਾ ਬਈ।
ਤੇਲ ਦੀ ਖੁਸ਼ਬੂ ਸੰਗੋ। ਹਾਂ, ਸਹੀ ਗੱਲ ਹੈ। ਨਾਲ ਚਾਹ, ਨਾਲ ਚਾਹ।
ਕਿਉਂ ਬਈ?
ਮਿੱਤਰ ਵਾਂਗੂ ਉਹ ਕੁੱਤੇ ਨਾ ਡਿੱਗ ਜਾ ਚੁੱਲ੍ਹੇ ਤੇ ਕਿਤੇ, ਨਜ਼ਾਰਾ ਆ ਜੂ ਕਿਤੇ ਹੋਰ।
ਭਾਂਡੇ ਲੱਦੇ ਹੋਏ।
ਭਾਂਡ ਲੱਗੇ ਹੋਏ ਸਾਡੇ ਘਰ ਭਾਂਡਾ ਆਏ ਨੇ।
ਅੱਜ ਸਾਡੇ ਬ੍ਰਿਗੇਡੀਅਰ ਸਾਹਿਬ ਸਾਡੇ ਅੱਜ ਨਾਰਾਜ਼ ਲੱਗਦੇ ਨੇ, ਨਾਲ ਪਕੌੜੇ ਖਾਂਦੇ ਹੋਏ। ਉਹ ਮੈਂ ਤਾਂ ਐ ਨਹੀਂ ਕਿਹਾ, ਉਹ ਮੈਂ ਤਾਂ ਐ ਕਿਹਾ ਸੀ।
ਉਹ ਬੇਸ ਦੇਖੋ।
ਮੋਹਨ ਜਿਹੀ ਲੱਗੇ ਸੀ।
ਜਿਪਸੀ ਜੂਸ ਨਾ ਟਰੈਕਟਰ ਨਹੀਂ ਹੈਗਾ।
ਆ ਨਜ਼ਰ ਲਾਤੀ।
ਵਾਓ, ਨਜ਼ਰ ਲਾਤੀ ਪਾਪਾ ਨੇ।
ਉਹ ਨਜ਼ਰ ਲਾਤੀ ਪ੍ਰਧਾਨ ਨੇ।
ਪਾਪਾ, ਤੁਸੀਂ ਪਕੌੜੇ ਨੂੰ ਨਜ਼ਰ ਲਾਤੀ, ਮੰਮਾ ਦੇ ਪਕੌੜੇ ਨੂੰ।
ਕੀ ਹੋ ਗਿਆ?
ਡਿੱਗ ਗਿਆ ਥੱਲੇ ਉਹ।
ਉਹ ਤਾਂ ਡਿੱਗਣਾ ਹੀ ਸੀ ਜਦੋਂ ਮੇਰੇ ਨਾਲ ਨਾਰਾਜ਼ਗੀ ਚੱਲਦੀ ਸੀ।
ਰਾਜ ਵੀ ਸਾਡੇ ਵੱਟ ਦਾ ਰੌਲਾ ਪੈ ਗਿਆ, ਵੱਟ ਦਾ ਰੌਲਾ।
ਹੈਂ? ਉਹ ਵੱਟਾਂ ਦੇ ਰੌਲੇ ਨਹੀਂ, ਇਹ ਤਾਂ ਹਸਬੈਂਡ ਵਾਈਫ ਦੇ ਰੌਲੇ ਹੁੰਦੇ ਨੇ।
ਮੈਂ ਵੱਟਾਂ ਦੇ ਰੌਲੇ ਤਾਂ ਜੱਟਾਂ ਦੇ ਹੁੰਦੇ ਨੇ, ਸਾਡੇ ਤਾਂ ਬੰਦੇ ਜਨਾਨੀ ਦੇ ਰੌਲੇ ਨਹੀਂ ਲੋਟ ਆਉਂਦੇ।
ਸਾਡੇ ਤਾਂ ਘਰ ਦੇ ਹੀ ਰੌਲੇ ਨਹੀਂ ਮੁੱਕਦੇ।
ਵੱਟਾਂ ਦੇ ਕੀ ਰੌਲੇ ਆ ਜੀ।
ਉਹ ਆ ਗਿਆ ਉਹ ਸੋਨੂ,
ਜਿੰਨੇ
ਵੇਖੋ, ਇੱਥੋਂ ਹੋਰ ਨਾ ਕੋਈ ਦੱਕੂ ਦਾਣੇ ਲੈ ਲਿਓ। ਡਰਾਮੇ ਕਰਨ
ਕੀ ਗੱਲ ਹੋ ਗਈ? ਉਹ ਮੈਨੂੰ ਮਾੜਾ ਜਿਹਾ ਦੱਸ ਦੇ, ਕੀ ਗੱਲ ਹੋ ਗਈ ਤੈਨੂੰ?
ਭਾਈ ਸਿਮਰਨ ਰੋਲ ਮਿਲ ਜਾਣਾ ਤੁਹਾਨੂੰ ਤੇਰੇ ਚੱਕਰ ਵਿੱਚ।
ਲੈ ਜਾਓ ਉਹਨੂੰ ਮੇਰੇ ਮਗਰੋਂ ਲੱਥੇ।
ਮੇਰ ਮਿੱਤਲ ਦੀ ਥਾਂ ਤੇ।
ਲੈ ਜਾ।
ਮੇਰ ਮੈਂ ਤਾਂ ਕਮੀ ਮਹਿਸੂਸ ਹੋ ਰਹੀ ਤੇ ਲੈ ਤੁਹਾਡੇ ਭਾਈ ਨੂੰ।
ਹਾਂ,
ਲਓ ਜਵਾਕੋ।
ਦੇਖੋ
ਅੰਦਰ ਸਾਡੀ ਪੂਰੀ ਟੀਮ ਪਕੌੜੇ ਖਾ ਕੇ ਸੈਰ ਕਰਨ ਜਾਂਦੀ ਹੋਈ ਕਿ ਪਕੌੜੇ ਹਜਮ ਹੋ ਜਾਣ।
ਰਾਤ ਨੂੰ ਫੇਰ ਰੋਟੀ ਖਾਣੀ ਆਪਾਂ, ਰਾਤ ਨੂੰ ਫੇਰ ਰੋਟੀ ਖਾਣੀ ਹੈ।
ਹੈ ਹਾਂ, ਆ ਚਾਹ ਗਰਮ ਹੋ ਰਹੀ ਹੈ।
ਆਹੀ ਲਿਓ ਚੰਗਾ।
ਲੈ ਦੇਖੋ ਜੀ, ਆ ਇਧਰ ਦੇਖੋ, ਆ ਚਾਹ ਗਰਮ ਨਾਲ ਪਕੌੜੇ ਚੱਲ ਰਹੇ ਤੇ ਜੱਗ ਉੱਤੇ ਰੱਖਿਆ ਭਾਵੇਂ ਡੁੱਲ ਜੇ।
ਨੀਚੇ ਜਿਹੜਾ ਬਾਰਡਰ ਬਣਿਆ ਹੋਇਆ ਨਾ ਘੱਗਰੇ ਤੇ, ਉਹ ਵਾਲਾ ਚਾਹੀਦਾ ਆਪਾਂ ਨੂੰ। ਠੀਕ ਹੈ, ਤੇ ਬਾਕੀ ਹੋਰ ਔਰੰਜ ਮਜੰਟਾ ਮਜੰਟਾ ਨਾ
ਕੜਾਈ ਕਿਆਰੀ 'ਚ ਰੱਖੀ।
ਚਾਹ ਮੈਨੂੰ ਵੀ ਦੇ ਦਿਓ ਯਾਰ ਥੋੜੀ ਜਿਹੀ ਨਾ, ਆਪਾਂ ਪੀ ਕੇ ਚੰਗੀ
ਮੰਗਾ ਲਿਓ, ਔਰੰਜ ਜਿਹੜਾ ਵੱਧ ਮੰਗਵਾ ਲਿਓ ਚੰਗਾ।
ਗਗਨ, ਚਾਹ ਘੈਂਟ ਜੀ ਬਣਾ ਦੇ ਗਗਨ, ਚਾਹ ਵਧੀਆ
ਹੋ ਜਾਈਏ।
ਤੇ ਡਿਜ਼ਾਈਨ ਕੁਝ ਪਹਿਲਾਂ ਮੈਨੂੰ ਚੈੱਕ ਕਰਵਾ ਲਿਓ ਚੰਗਾ।
ਨਹੀਂ ਬਣੀ। ਗਗਨ, ਰੋਟੀ ਤਾਂ ਅਸੀਂ ਖਾਣੀ ਨਹੀਂ ਰਾਤ ਨੂੰ।
ਠੀਕ ਹੈ, ਤੇ ਕੁਛ ਨਵੀਂ ਪਿਓਰ ਬਨਾਰਸੀ ਕੁਛ ਨਵਾਂ ਮੰਗਾਓ ਵਧੀਆ ਤੁਹਾਡੇ ਜਿਹੜਾ ਦੁਪੱਟੇ ਨਾਲ ਭੇਜੀਆਂ ਫੋਟੋਆਂ।
ਹੈ ਗਗਨ? ਨਾ, ਅਸੀਂ ਤਾਂ ਨਹੀਂ ਖਾਣੀ ਰੋਟੀ। ਚਾਹ ਵਧੀਆ ਜੀ ਬਣਾ ਦੇ ਬਸ। ਆ ਦੇਖੋ ਜੀ, ਸਾਡੇ ਬੰਦੇ ਹੁਣ ਅੱਧੀ ਰਾਤ ਨੂੰ ਰਸੋਈ 'ਚ ਫਿਰਦੇ ਪਏ ਨੇ, ਕਿਤੇ ਦੁੱਧ ਰੱਖਿਆ, ਕਿਤੇ ਰੋਟੀਆਂ ਪੱਕਣ ਡੀਆਂ।
ਬੰਦੇ ਮਾਰਦੇ ਫਿਰਦੇ ਬੰਦੇ।
ਪਹਿਲਾਂ ਨਾ ਇਹਨਾਂ ਨੇ ਪਕੌੜੇ ਖਾ ਲਏ, ਪਕੌੜੇ ਖਾ ਕੇ, ਮੇਰੀ ਟੋਪੀ ਇਗਨੋਰ ਕਰਿਓ ਚੰਗਾ। ਪਕੌੜੇ ਖਾ ਲਏ, ਪਕੌੜੇ ਖਾ ਕੇ ਇੰਨਾ ਹੈਵੀ ਹੋ ਗਿਆ, ਇੰਨਾ ਹੈਵੀ ਹੋ ਗਿਆ। ਪਕੌੜੇ ਖਾਦੇ ਸੀ ਇਹਨਾਂ ਨੇ 5, 5:30 ਦੇ ਰਾਉਂਡ ਹਨਾ ਪਕੌੜੇ।
ਤੁਹਾਡਾ ਟੋਲਾ ਜਿਹੜਾ ਤਾਂ ਲੰਗਰ ਬਗੈਰ ਨਹੀਂ ਸਾਰਦਾ, ਰੋਟੀਆਂ ਨਾਲ ਰੋਟੀਆਂ ਤੋਂ ਬਿਨਾਂ ਜਿਹੜਾ ਤਾਂ ਸਰਦਾ ਹੈਗਾ।
ਹੈ ਹਾਂ, ਸਹੀ ਗੱਲ ਹੈ। ਲੰਗਰ ਬਿਨਾ ਪਹਿਲਾਂ ਵਾਲੀ ਲੈਂਗੁਏਜ ਬੋਲਣਾ।
ਤੇ ਉਹ ਪਕੌੜੇ ਖਾ ਕੇ ਤੇ ਸਾਰਿਆਂ ਨੇ ਡਿਸਾਈਡ ਇਹੀ ਕੀਤਾ ਸੀ ਕਿ ਅਸੀਂ ਰੋਟੀ ਨਹੀਂ ਖਾਣੀ, ਨਹੀਂ ਖਾਣੀ, ਨਹੀਂ ਖਾਣੀ। ਤੇ ਹੁਣ ਟਾਈਮ ਕਿੰਨਾ ਹੋਇਆ ਅਮਨ? 10:30 ਦਾ ਟਾਈਮ ਆ ਤੇ ਹੁਣ ਸਾਰਿਆਂ ਨੂੰ ਭੁੱਖੜਾ ਲੱਗ ਗਿਆ। ਹੁਣ ਸਾਰੇ ਕਹਿ ਰਹੇ, ਕੋਈ ਕਹਿ ਰਿਹਾ ਆਮਲੇਟ ਬਣਾ ਦਿਓ, ਕੋਈ ਕਹਿ ਰਿਹਾ ਰੋਟੀਆਂ ਬਣਾ ਦਿਓ, ਕੋਈ ਕਹਿ ਰਿਹਾ ਕੁਛ ਬਣਾ ਦਿਓ। ਹੁਣ ਅਸੀਂ ਅਮਨ ਦੀ ਡਿਊਟੀ ਲਾਈ ਹੈ, ਅਮਨ ਲੱਗੀ ਹੋਈ ਹੈ, ਉਹ ਦੇਖੋ ਉੱਧਰ ਪਿਆਜ਼ ਪਿਊਜ਼ ਕੱਟਣ, ਇੱਧਰ ਰੱਖਿਆ ਦੁੱਧ ਤੱਤਾ। ਕਿ ਅਸੀਂ ਦੁੱਧ ਨਾਲ, ਪਹਿਲਾਂ ਸੋਚਿਆ ਸੀ ਦੁੱਧ ਨਾਲ ਸਾਰ ਦਾਂਗੇ।
ਫਿਰ ਤਰਸ ਵੀ ਆਇਆ ਨਾ ਕਿ ਮਨਾ ਜੇ ਆਪਾਂ ਇਹਨਾਂ ਨੂੰ ਟਾਈਮ ਰੋਟੀ ਨਾ ਦਿੱਤੀ, ਆਪਣਾ ਫਾਇਦਾ ਵੀ ਕੀ ਦੁਨੀਆ ਤੇ ਆਇਆ ਨਾ।
ਆਹੋ, ਇਹ ਤਾਂ ਗੱਲ ਹੈਗੀ ਹੈ। ਦੁਨੀਆ ਰੋਟੀ ਤਾਂ ਬਣਾਣੀ ਹੈ।
ਚੱਲ ਕੋਈ ਗੱਲ ਨਹੀਂ, ਰੋਟੀ ਤਾਂ ਬਣਾਣੀ।
ਚਿਮਨੀ ਆਵਾਜ਼ ਬੜੀ ਕਰਦੀ ਹੈ ਅਮਨ, ਹਨਾ?
ਇੱਕ ਵੀਰ ਦਾ ਕਮੈਂਟ ਆਇਆ ਕਿ ਤੁਹਾਡੀ ਚਿਮਨੀ ਆਵਾਜ਼ ਨਹੀਂ ਕਰਦੀ, ਤੂੰ ਕਹਿੰਦੀ ਆਵਾਜ਼ ਬੜੀ ਕਰਦੀ।
ਨਾ, ਬਹੁਤ ਆਵਾਜ਼ ਕਰਦੀ ਹੈ। ਤੂੰ ਕੱਟ ਪਿਆਜ਼, ਮੈਂ ਅੰਦਰ ਗੇੜਾ ਲਾਵਾਂ ਕੀ ਚੱਲ ਰਿਹਾ।
ਅੰਦਰ ਚੱਲ ਰਿਹਾ ਇਹਦਾ ਪ੍ਰੋਗਰਾਮ।
ਲਾਈਟਾਂ ਬੰਦ ਨੇ। ਇੱਧਰ ਦੇਖਿਓ ਤੁਸੀਂ, ਉਹ ਦੇਖੋ ਅੰਦਰ ਕੀ ਹੋ ਰਿਹਾ।
ਦੱਸ ਦੋ ਵੀ ਹੋਰ ਖਾਣਾ ਹੀ ਨਾ
ਇਹ ਕੀ ਹੋ ਰਿਹਾ? ਬੈਠੇ ਆ ਤੁਸੀਂ ਤਾਂ ਪਾਪਾ ਨਾਲ ਲੱਗੇ ਪਏ ਦੇੜਨ ਹੈ। ਆਹ ਦੇਖ ਲਓ ਫਤਿਹ ਦੇ ਕੰਮ। ਫਤਿਹ ਰੋਟੀਆਂ ਖਾ ਰਿਹਾ ਅੱਧੀ ਰਾਤ ਨੂੰ ਹੈ। ਤੇ ਮੈਂ ਦੂਜੇ ਖਾ ਲਈ। ਹਾਂਜੀ, ਰੋਟੀ। ਕੀ ਗੁੰਮ ਗਿਆ ਤੁਹਾਡਾ?
ਖਾਣੀ ਹੈ।
ਮੁੱਛਾਂ ਆ ਗਈਆਂ ਪਰਨੀਤ ਨੂੰ। ਸੌਸ ਨਾ ਖਾਣੀ?
ਦੁੱਧ ਦਾ ਗੈਸ ਨੂੰ ਤੇਜ਼ ਕਰ ਲਿਓ ਤੇ ਛੇਤੀ ਉਬਲਣਾ ਨਹੀਂ ਹੈਗਾ।
ਨਹੀਂ ਮੈਂ ਉਬਾਲਣਾ ਥੋੜੀ, ਗਰਮ ਉਬਲਿਆ ਹੋਇਆ ਦੁੱਧ ਤੇ ਤੱਤਾ ਕਰਨਾ ਬਸ ਆਪਾਂ ਨੇ।
ਡਾਲੋ ਨਾ ਬੇਬੀ।
ਕੀ ਡਾਲਾਂ? ਲਾਚੀਆਂ ਪਾਵਾਂ
ਕਿ ਲਾਚੀ ਵੱਡੀ ਹੋਣੀ, ਛੋਟੀ ਹੋਣੀ ਨਹੀਂ ਤੇ।
ਕਿ ਛੋਟੀਆਂ ਹੈ ਨਹੀਂ?
ਇਸ ਟਾਈਮ ਕੋਈ ਨਹੀਂ ਜ਼ਰੂਰਤ ਫੋਨ ਕਰਨ ਦੀ।
ਲੈ ਜ਼ਰੂਰਤ, 10:30 ਵਜੇ ਕਿਹਦਾ ਫੋਨ ਆ ਰਿਹਾ?
ਹੋਰ ਤਾਂ ਹੀ ਤਾਂ ਕਹਿ ਰਹੀ ਵੀ ਇੰਨੀ ਹਿੰਮਤ ਕਿਸੇ ਦੀ ਇਸ ਟਾਈਮ ਫੋਨ।
ਲੈ ਦੱਸ। ਆ ਗੋਭੀ ਕੱਟ ਕੇ ਰੱਖੀ ਕਾਤੋਂ?
ਇਹ ਗੋਭੀ ਪਕੌੜੇ ਬਣਾਏ ਸੀ ਸਵੇਰੇ, ਗਗਨ ਨੇ ਜ਼ਿਆਦਾ ਉਹ ਕਰਤੀ ਸੀ ਤੇ
ਚੱਲ ਸਵੇਰੇ ਸਬਜ਼ੀ ਬਣਾ ਲਾਂਗੇ ਆਪਾਂ।
ਸਬਜ਼ੀ ਵਾਲੀ ਇਹਦੇ ਹਾਲਾਤ ਹੀ ਬਣਾਏ ਸਵੇਰ ਤੱਕ ਉਹਨਾਂ ਦਾ।
ਕੀ
ਜ਼ਿਆਦਾ ਇੰਗਰੀਡੀਐਂਟਸ ਨਹੀਂ ਡਾਲੇ हमने।
ਇੰਗਰੀਡੀਐਂਟਸ ਨਹੀਂ ਹੁੰਦਾ, ਇੰਗਰੀਡੀਐਂਟਸ।
इंग्रेडिएंट्स ही ਹੁੰਦੇ ਸਾਡੇ।
ਇਹ 'ਚ ਪਾਇਆ ਕੀ ਹੈ?
इसमें डाला है हमने का अनियन, साथ में थोड़ा रेड चिली पाउडर।
ਹਾਂ, ਓਨੀਅਨ ਹੁੰਦਾ ਕਿ ਅਨੀਅਨ ਹੁੰਦਾ?
नहीं, ਮੇਰੀ ਅੰਗਰੇਜ਼ੀ ਹਿਸਾਬ ਨਾਲ ਮੈਂ ਲੈਣਾ ਨਾ।
ਚਲੋ ਠੀਕ ਹੈ, ਮੈਨੂੰ ਆਪ ਨਹੀਂ ਪਤਾ ਓਨੀਅਨ ਹੀ ਨਹੀਂ ਅਨੀਅਨ।
हाँ, थोड़ा रेड चिली पाउडर, हाँ, थोड़ा सा नमक।
ਮੈਂ ਇਹਨੂੰ ਬੰਦ ਕਰਦਾ ਪਹਿਲਾਂ ਚਿਮ ਦੇ।
नहीं नहीं, इतनी बात नहीं है इसकी।
ਕਿੰਨੀ ਸ਼ਾਂਤੀ ਹੋਈ।
ठीक है, अभी इसमें बताओ किचन किंग डाले थोड़ा सा।
ਨਹੀਂ ਨਹੀਂ, ਕਿਚਨ ਕਿੰਗ ਕਿਉਂ ਡਾਣਾ? ਪੁੱਠੇ ਹੀ ਕੰਮ ਤੇਰੇ।
इसका नमक चेक करोगे?
ਨੋ, ਨਹੀਂ ਨਹੀਂ, ਐਡੀ ਤੂੰ ਸ਼ੈਫ ਬਣੀ ਹਿੰਦੀ ਬੋਲਣ ਦੀ।
नमक चेक करो।
ਆਹ ਦੇਖ ਲਓ ਇਹਨਾਂ ਪਾਗਲਾਂ ਦੇ ਕੰਮ ਆ। ਤਵਾ ਨਾ ਉਹਦੇ ਵਾਲਾ, ਮਾਈਕ੍ਰੋਵੇਵ ਵਾਲਾ, ਤੇ ਇਹਨਾਂ ਨੇ ਗੈਸ ਤੇ ਹੀ ਰੱਖ ਕੇ ਤੇ ਉਹਦੇ ਤੇ ਹੀ ਲੱਗੇ ਪਏ।
ਮਾਈਕ੍ਰੋਵੇਵ ਵਾਲਾ। ਮਾਈਕ੍ਰੋਵੇਵ ਤਾਂ ਬਹੁਤ ਘੱਟ ਚਲਾਉਂਦੇ ਇੱਥੇ।
ਅਮਨ, ਡਾਲਡੇ ਘਿਓ ਦੇ ਬਣਾਈ ਜਾ ਰਹੀ ਕਿ ਦੇਸੀ?
ਦੇਸੀ ਵਾ, ਡਾਲਡਾ ਤਾਂ ਆਪਾਂ ਉਹ ਨਹੀਂ ਵਰਤਦੇ।
ਤੇ ਸਰੋਂ ਦਾ ਪਾਣਾ ਸੀ ਨਾ ਤੇਲ, ਦੇਸੀ ਕਿਉਂ ਲਾ ਰਹੀ ਹੈ ਤੂੰ?
ਕਿਤੇ ਹੋਰ ਨਾ ਤੈਨੂੰ ਮੈਂ ਖਵਾ ਸਰੋਂ ਦਾ ਤੇਲ ਚ।
ਨਹੀਂ, ਇਹ ਮਰਨਾ ਹੀ ਇੰਨਾ ਹੈਵੀ ਖਾ ਕੇ ਦੇਸੀ ਤੇ ਨਾਲ।
ਕੋਈ ਗੱਲ ਨਹੀਂ, ਮਿੱਤਰਾਂ ਦੀ ਰਾਤ ਸਾਰੀ ਆਪਣੀ ਹੈ, ਆਪਾਂ ਗੱਲਾਂ ਬਾਤਾਂ ਕਰੀ ਜਾਣੀਆਂ ਨੇ।
ਆਹ ਆਹੋ, ਕੰਮ ਨਹੀਂ ਨਾ ਕਰਨਾ ਸਵੇਰੇ ਉੱਠ ਕੇ।
ਕੰਮ ਆਪਾਂ ਰੋਜ਼ ਤਾਂ ਗੱਲ ਸਵੇਰੇ ਸਵੇਰੇ ਚੱਲ ਸੋ ਚੱਲ ਹੈ।
ਹਜਮ ਹੋ ਜਾਏਗਾ ਸਵੇਰੇ।
ਹੋਰ ਗਗਨ ਕਿੱਧਰ ਗਈ? ਕੂੜਾ ਉਠਾਓ, ਗਗਨ ਕੋ ਬੋਲੋ।
ਗਗਨ ਪਤਾ ਨਹੀਂ ਕਿੱਥੇ ਗਈ। ਫਤਿਹ, ਮੰਮਾ ਨੂੰ ਬੁਲਾਇਓ। ਤਾਂ ਹੀ ਗਗਨ ਅੰਦਰ ਭੱਜ ਗਈ ਕਿ ਮੈਂ ਕਿਹੜਾ ਰੋਟੀ ਖਾਣੀ ਹੈ।
ਆੜੇ ਖੁੱਲੇ ਇੰਨੀ
ਜਦੋਂ ਤੂੰ ਖਾਣੀ ਨਹੀਂ ਤੇ ਫਿਰ ਇੱਥੇ ਪੰਗੇ ਕਾਹਤੋਂ ਲੈ ਰਹੀ ਹੈ? ਵੇਖ ਵੇਖ ਵੇਖ।
ਤੇਰਾ ਆਮਲੇਟ ਬਣ ਲਿਆ।
ਇਹ ਮੇਰਾ ਕੀ ਕਰੀ ਜਾਂਦਾ? ਇਹਨੂੰ ਵੀ ਪਾ ਪਾਉਂਦਾ ਫਿਰ ਇਹਨੂੰ।
ਅਮਨ, ਤੂੰ ਤਾਂ ਮੈਂ ਰੋਟੀ ਸਾੜ ਹੀ ਛੱਡੀ ਅੜੀਏ।
ਦੇਖਾ ਨਹੀਂ ਯਾਰ।
ਤੇਲੀ ਬੁਲਾਇਆ ਬਲੈਕ ਆਮਲੇਟ, ਬਲੈਕ ਕਾਫੀ ਤੁਸੀਂ ਬਹੁਤ ਸੁਣੀ ਹੋਣੀ।
ਪਕਾ ਉਹਨੂੰ ਹੋਰ ਕੀ ਕੀਤਾ, ਸਾਰਾ ਬੇੜਾ ਗਰਕ ਕਰਕੇ ਰੱਖਤਾ।
ਉਹ ਦੂਜੇ ਪਾਸੋਂ ਪੱਕ
ਅਮਨ ਮੋਟਾ ਹੀ ਬਾਲਾ, ਅਮਨ ਨੇ ਤੇ ਲਾਲਚ ਲਿਆ ਵੀ ਫਟਾਫਟ ਮੈਂ ਪਾ ਦਾਂ।
ਹਾਂ, ਕੀ ਹੋ ਗਿਆ?
ਅਮੀਰੀ।
ਓਹੋ, ਬ੍ਰਾਂਡ ਹੀ ਬੜੇ, ਨਾਈਕੀ।
ਨਾਈਕੀ।
ਲੈ, ਪਰਨੀਤ ਨੇ ਪੂਰੇ ਟੈਗ ਇਕੱਠੇ ਕਰ, Red tape ਸਾਰੇ ਇਕੱਠੇ ਕਰਕੇ ਪਰਨੀਤ, ਟੋਮੀ ਹਿਲਫਿਗਰ।
Red tape. Tommy Hilfiger.
ਲਓ ਜੀ।
H&M।
ਓਹੋ ਹੋ, ਬੱਲੇ ਬੱਲੇ, ਇੰਨੇ ਬ੍ਰਾਂਡ, ਇੰਨੇ ਬ੍ਰਾਂਡ ਦੇਖ ਗਗਨ।
H&M। ਇਹ ਵੀ H&M।
ਇਹ ਉੱਥੋਂ ਲਿਆਂਦੇ ਸਾਰੇ 150 150, ਹਨਾ? ਨਹੀਂ ਤਾਂ
ਆਹਾ।
ਅਮੀਰੀ।
ਨਹੀਂ, ਇਹ ਉਹ ਹੈ Fear of God Essential.
ਮੇਰੇ ਬਲੌਗ ਨੂੰ ਆ ਕੇ ਵੇਖਣ ਡਿਆ।
ਲਓ ਦੇਖੋ ਦੇਖੋ।
ਅਮੀਰੀ।
ਹਾਂ।
ਜਿਹੜਾ ਸਾਰਿਆਂ ਤੋਂ ਵੱਧ ਜ਼ਰੂਰੀ ਬ੍ਰਾਂਡ ਹੈ, ਫੀਅਰ ਆਫ ਗੋਡ।
ਉਹ ਹੁਣ ਤਾਂ ਟੋਪੀ ਕਿੱਧਰ ਚੜੀ ਹੈ ਤੁਹਾਡੀ?
ਉਸ ਤੋਂ ਬਾਅਦ
ਪੂਰੀ ਤੇਰੇ ਬੁਲਿਆ ਨਾ।
ਹੂੰ।
ਟੋਪੀ ਚੜੀ ਐਵਰੇਸਟ ਦੀ ਚੋਟੀ ਤੇ।
ਹੁਣ ਨਾ ਬੁਲਾਓ ਉਹਨੂੰ।
ਐਵਰੈਸਟ ਦੀ ਚੋਟੀ ਹੁਣ ਨਾ ਕਿਉਂ ਨਹੀਂ?
ਹੁਣ ਨਾ ਬੁਲਾਓ, ਹੁਣ ਨਾ ਬੁਲਾਓ, ਰੋਟੀ ਖਾ ਰਿਹਾ ਹੁਣ।
ਹੁਣ ਰੋਟੀ ਖਤਮ ਹੋ ਗਈ, ਥੋੜੀ ਜਿਹੀ ਰਹਿ ਗਈ, ਇੱਕ ਰਹਿ ਗਈ, ਤਾਂ ਹੀ ਤਾਂ ਮੈਂ ਕੈਮਰਾ ਔਨ ਕਰਤਾ ਫਟਾਫਟ। ਆਹ ਦੇਖੋ ਜੀ, ਦਹੀਂ ਚ ਬੂੰਦੀ ਪੈ ਰਹੀ ਨੀਤ ਨਾ।
ਨਾ ਪੁੱਤ,
ਆਹ ਦੇਖੋ ਪੁੱਠੇ ਕੰਮ ਹੈ। ਤੇ ਅੱਜ ਜੀ ਮੌਸਮ ਦੇਖੋ ਬਾਹਰ, ਸਾਡੇ ਨਾਲ ਧੁੱਪ, ਸਾਡੇ ਧੁੱਪ ਚੜੀ ਹੋਈ ਹੈ, ਪੂਰਾ ਨਜ਼ਾਰਾ ਤੇ ਖੂਬ ਰੌਣਕਾਂ ਲੱਗੀਆਂ।
ਹਨਾ?
ਚੱਲ ਚੱਲ, ਕਿਹਨੂੰ ਕਹਿ ਰਹੀ ਸਾਡੀ ਹੋ ਜਾਣੀ ਸਹੇਲੀ।
ਮੇਰੇ ਸਹੇਲੀ ਨੂੰ।
ਹਾਏ, ਅਮਨ ਦੀਆਂ ਜਰਾਬਾਂ ਬਹੁਤ ਸੋਹਣੀਆਂ ਦੇਖੋ।
ਅਮਨ ਦਾ ਮੂੰਹ ਧੁੱਪ ਗਿਆ ਚਾਰ ਦਿਨਾਂ ਬਾਅਦ ਤੇ ਮੱਝ ਮੈਨੂੰ ਕੋਈ ਦਵਾ ਦੋਵੇ ਜਰਾਬਾਂ ਜਰੂਬਾਂ ਜੁੱਤੀ ਜਾਤੀ ਕੋਈ। ਮੈਨੂੰ ਕਿਉਂ ਮੇਰਾ ਜਲੂਸ ਕੱਢਿਆ ਏ?
ਹਾਏ, ਜਰਾਬਾਂ ਤਾਂ ਦੇਖ ਅਮਨ ਦੀਆਂ, ਬੱਲੇ ਬੱਲੇ ਬੱਲੇ।
ਮੈਨੂੰ ਹਾਈ ਨੈਕ ਵਾਲੇ ਸ਼ੂ ਲੈ ਦੋ ਆਖਿਆ ਤੁਹਾਨੂੰ।
ਹਾਈ ਨੈਕ ਵਾਲੇ ਸ਼ੂ, ਮੂੰਹ ਹੈਗਾ ਤੇਰਾ ਪਾਣੀ ਦੇਖੋ ਉਤਾਰ। ਅਮਨ ਦੀਆਂ ਜਰਾਬਾਂ ਦੇਖੋ। ਆਪ ਜੀਜਾ ਤੇਰਾ ਫੌਜੀ ਤੇ ਤੂੰ ਜਰਾਬਾਂ ਨੂੰ
ਮੇਰੀਆਂ ਵੀ
ਜੀਜਾ ਫੌਜੀ, ਬੰਦਾ ਮੇਰਾ ਫੌਜੀ, ਫੌਜੀ ਤੇ ਫੌਜੀ ਚੜਿਆ ਪਿਆ, ਮੈਨੂੰ ਅੰਤਰੇ ਕੋਈ 10 ਰੁਪਏ ਨਹੀਂ ਹੈਗੇ ਦਿਨ।
ਤਰਸੇ। ਬੰਦਾ ਤੇਰਾ ਫੌਜੀ, ਜੀਜਾ ਤੇਰਾ ਫੌਜੀ, ਸਹੁਰਾ ਤੇਰਾ ਫੌਜੀ।
ਹੋਰ ਮੇਰੇ ਵਾਸਤੇ ਕੱਖ ਨਹੀਂ ਹੈਗਾ ਕਿਸੇ ਕੋਲੇ ਹੈ।
ਹਾਏ ਉਤਾਰ।
ਆਪ ਗਰਮ ਲੋਅਰ ਪਾਈ ਕਿਤੇ ਐ ਸਾਲੀ ਨੂੰ ਇੱਕ ਗਰਮ ਲੋਅਰ ਦਵਾ ਦਾ ਵਿਚਾਰੀ ਦੇ ਵੀ ਠੰਡ ਠਰੂ ਠਰੂ ਕਰਦੀ ਫਿਰਦੀ ਐ। ਮੇਰੇ ਹੁਣ ਕੁਝ ਪੁੱਠਾ ਹੀ ਬੋਲਾਂ, ਜੇ ਕੁਝ ਪੁੱਠਾ ਬੋਲੇ ਨਾ ਫੇਰ
ਮੈਂ
ਅਵਤਾਰ, ਅਵਤਾਰ ਕੇ ਬੁਟੀਕ ਤੂੰ ਚਲਾਨੀ, ਲੋਰਾਂ ਚਾਹੇ ਲੈਣ ਲਾ ਲੈ ਕਿ ਨਹੀਂ ਉਤਾਰ?
ਦੇ ਲਿਓ। ਹਾਂ ਹਾਂ, ਉਹ ਤਾਂ ਫਿਰ ਮੇਰੇ
ਨਹੀਂ ਖੜ ਜਾ, ਸੋਚਣ ਡਿਆ ਤਾਂ।
ਇਹ ਜਾਣ ਕੇ ਗੱਲਾਂ ਮਾਰਦੀ ਹੈ, ਸਭ ਕੁਝ ਹੈ ਇਹਦੇ ਕੋਲ।
ਵੰਡੇ ਆ ਕਿੱਧਰ ਬੂਟ ਪਾਉਂਦੀ ਜਨਤਾ ਨਾਲ। ਅਰੇ
ਹਾਂ ਗੱਲ ਤੁਸੀਂ
ਉਹ ਤੇ ਲਾਤਾ ਸਟਿੱਕਰ ਆਪਣਾ ਸੂਟ ਤੇ,
ਹਾਂ, ਸਟਿੱਕਰ ਲਾਤਾ ਸੀ।
ਹਾਂ
ਉਹ ਕੋਰੀਅਰ ਲਿਫਾਫੇ ਚ ਪਾਤਾ।
ਕੰਧ ਦੇਖੋ ਪਿੱਛੇ।
ਅਸੀਂ ਕੋਰੀਅਰ ਕਰਾਉਣ ਚੱਲੇ ਆਂ ਜੀ, ਸਾਰਾ ਟੱਬਰ ਦੇਖੋ।
ਆ ਕਿਹਦਾ ਫੋਨ ਚੱਲਾ ਸੀ?
ਮੇਰਾ।
ਲਓ,
ਐ ਕਰਿਓ, ਬੈਕ ਕਰਕੇ ਨਾ, ਬੈਕ ਕਰਕੇ ਲਾ।
ਓਏ, ਮੈਸੇਜ ਆਇਆ।
ਮਾਸਕ ਹੀ ਪਾ ਲੈਂਦੇ ਕੋਈ। ਪਰਨੀਤ, ਬੁਟੀਕ ਵਾਲਾ ਫੋਨ ਕਿੱਧਰ ਹੈ?
ਹੈਂ? ਗੱਡੀ ਕਿੱਥੇ ਖੜੀ? ਦੋਨੇ ਉਹ ਚ ਪੈਣਾ ਗੱਡੀ ਚ।
ਤੁਸੀਂ ਆ ਕਿੱਥੇ ਜਾਣਾ?
ਮੇਰਾ ਧਿਆਨ ਰੱਖਿਆ ਕਰੋ ਚੰਗਾ। ਇਹ ਲੈ ਕੇ ਜਾਣੀ ਹੈ?
ਨਹੀਂ ਨਹੀਂ, ਤਾਂ ਮੋੜ ਕੇ ਖੜਾਣਾ ਕੁੜੀ ਕੋਲ।
ਬੈਕ ਕਰਕੇ ਕੁੜੀ ਕਹਿੰਦੀ ਫਿਰ ਮੇਰੇ ਕੋਲ ਬੈਕ ਨਹੀਂ ਹੋਣੀ ਨਾ।
ਅੱਛਾ, ਆ ਰਾਜ ਦੀ ਪੈਂਟ ਨੂੰ ਸਿਲਾਈ ਕਰਾਉਣੀ ਉੱਥੋਂ।
ਐ ਮੇਰਾ ਪਰਸ ਕਿੱਥੇ ਆ?
ਹੌਲੀ ਹੌਲੀ ਹੱਥ ਕੱਢੀ ਹੌਲੀ ਵਿੱਚ। ਡੱਡੀ ਤੇ ਡੱਡੀ, ਡੱਡੀ ਤੇ ਡੱਡੀ, ਡੱਡੀ ਤੇ ਡੱਡੀ ਚੜੀ ਪਈ ਤੇ ਜਿਵੇਂ ਸਾਡੇ ਘਰ ਲੱਡੀ ਤੇ ਲੱਡੀ ਹੁੰਦਾ, ਸਾਡੇ ਘਰ ਗੱਡੀ।
ਰੱਖ ਦੋ, ਆਏ ਅਸੀਂ ਜਾ ਕੇ। ਮੇਰੀ ਹਾਲਤ ਤਾਂ ਦੇਖ, ਮੈਂ ਕਲਰ ਵੀ ਲਾਇਆ ਸਿਰ ਨੂੰ।
ਸਬਜ਼ੀ ਕਿਹੜੀ ਬਣਾਉਣੀ ਜੇ? ਕੋਈ ਦਾਲ ਬਣਾਉਣੀ, ਦਾਲ ਬਣਾ ਲਿਓ।
ਆ ਮੈਂ ਦਵਾਈ ਲਿਆਉਣੀ ਹੈ, ਨਾਲ ਲੈ ਜਾ।
ਅਰੇ ਹੋ ਗਾਇਸ।
ਗਾਇਸ, ਅੰਦਰ ਲਾਣੀ ਹੈ।
ਉਧਰ ਰੱਖੋ, ਉਧਰ। ਅੱਛਾ, ਬਾਹਰ ਲਾਣੀ ਹੈ, ਹਾਂ ਠੀਕ ਹੈ। ਮੈਂ ਤੇ ਅੰਦਰ ਅੰਦਰ ਲਾਣੀ ਹੈ।
ਤੂੰ ਹੀ ਅੰਦਰ ਕਰਾਈ ਜਾ ਰਿਹਾ ਹੈ।
ਮੈंने ਤੇ ਅੰਦਰ
ਅਮਨ ਦਾ ਸਵੈਟਰ ਪਾਇਆ ਦੇਖੋ ਛੋਟਾ ਜਿਹਾ।
ਆਇਆ।
ਤੇ ਮੈਂ ਸੂਟ ਜਿਹੜਾ ਸਵਾਇਆ ਸੀ, ਮੈਂ ਦੋ ਵਾਰ ਪਾ ਲਿਆ ਮੈਂ ਇਹ।
ਚਾਬੀ ਰੱਖ ਦੇ।
ਚੱਲੀਏ। ਚਲੋ, ਅਮਨ ਦਾ ਪਤਾ ਨਹੀਂ ਕੀ ਆਰਡਰ ਲਾ ਰਹੀ ਹੈ, ਮੈਂ ਅਮਨ ਨੂੰ ਦੇਖਾਂ। ਗੋਭੀ ਨਾ ਪਾਈ, ਗਾਜਰਾਂ ਮਟਰ ਬਸ ਆਲੂ।
ਸੋਨੂੰ ਕਹਿੰਦੀ ਆਲੂ ਗਾਜਰਾਂ ਮਟਰ ਬਣਾ ਲਓ। ਚੰਗਾ, ਉਹ ਤਾਂ ਕਹਿੰਦੀ ਕਿ ਬਾਹਰ ਹੀ।
ਆ ਜਾ ਆ ਜਾ ਆ ਜਾ, ਛੇਤੀ ਆ ਜਾ। ਫੋਨ ਕਿੱਥੇ ਤੇਰਾ?
ਮੇਰੇ ਫੋਨ ਗੱਡੀ 'ਚ ਪਏ ਦੋਨੇ।
ਗਗਨ ਦਾ ਫੋਨ ਆ ਰਿਹਾ, ਗਗਨ ਨਾਲ ਗੱਲ ਕਰਨੀ ਹੈ।
ਹਾਏ, ਮੇਰਾ ਕੁੱਤੇ ਹੱਥ ਦੀ ਜਲੂਸ ਕੱਢ ਥੱਲੇ।
ਨਹੀਂ ਨਹੀਂ, ਕੀ ਮਾੜਾ।
ਇੱਕ ਮਿੰਟ ਚੱਲ।
ਉਹਨੂੰ ਕਿੱਥੇ ਗੱਡੀ ਫੜਾਤੀ ਫਿਰ ਭਾਜੀ ਨੇ?
ਭਾਜੀ ਨੇ ਤਾਂ ਛੇਤੀ ਪਹੁੰਚਾਉਣਾ ਵੀ ਨਹੀਂ ਸੁਨਾਮ।
ਹੋਰ।
ਭਾਈ ਸੋਚ ਕੇ ਚਲਾਉਣੀ ਹੈ ਤੇ ਗੇਅਰ ਪਾਵਾਂ ਕਿ ਨਾ ਪਾਵਾਂ, ਸਾਨੂੰ ਦੱਸ।
ਹੁਣ ਇਹ ਦੱਸੋ ਵੀ ਬਾਇਆ ਤੁਸੀਂ ਕਿੱਧਰ ਦੀ ਹੋ ਕੇ ਜਾਣਾ ਚਾਹੁੰਦੇ ਹੋ?
ਸਿੱਧੇ ਜਾਣਾ, ਸਿੱਧੇ।
ਚਲ ਬਾਈ, ਬੈਠ ਤੋਂ ਖੜੇ ਖੜੇ ਜਾਓ।
ਖੜ ਜਾ।
ਕੁਲਿੰਦਰ, ਉਹ ਉਹਦੇ ਵਾਲਾ ਸੂਟ।
ਅਮਨ, ਕੈਮਰਾ ਫੜ ਲੈ।
ਪਿਛਲਾ ਗੇਅਰ ਜਿਹਾ ਥੋੜਾ ਔਖਾ ਪੈਣ ਲੱਗ ਪਿਆ ਹਨਾ।
ਕੁਲਿੰਦਰ ਮੋਟਾ ਹੋ ਗਿਆ ਨਾ ਫਿਰ, ਮੋਟਾ ਹੋ ਗਿਆ ਕੁਲਿੰਦਰ ਸਿੰਘ।
ਬਾਏ ਦਮਨ। ਅੱਛਾ।
ਫੜੀ, ਮੈਂ ਇਹਨੂੰ ਕਹਾਂ ਫਤਿਹ ਦਾ ਧਿਆਨ ਰੱਖਿਓ। ਦਮਨ, ਦਮਨ, ਵੀਰ ਦਾ ਧਿਆਨ ਰੱਖਿਓ, ਫਤਿਹ ਦਾ।
ਮੈਨੂੰ ਫੜਾ।
ਪਿੱਛੇ ਖੇਤ ਆ ਹੁਣ।
ਧਿਆਨ ਨਾਲ ਪੁੱਤ, ਫੇਰ ਵੀ ਦੀਦੀ ਨੂੰ ਕਹਿ ਦਿਓ ਕੋਈ ਹੋਰ ਨਾ ਤਮਾਸ਼ਾ ਬਣਾ ਲਿਆ ਫਤਿਹ ਦਾ।
ਆ ਯਾਰ ਕੁਲਵਿੰਦਰ, ਤੂੰ ਬਹਿਣਾ ਸੀ ਗੱਡੀ ਚਲਾਉਣ।
ਕੁਛ ਨਹੀਂ ਹੁੰਦਾ।
ਨਹੀਂ, ਸੰਗਰੂਰ ਅੱਗੇ ਹੀ ਲੈ ਜਾਂਦੇ।
ਹਨਾ।
ਆ ਜਾ ਫਟਾਫਟ ਆ ਕੁਲਵਿੰਦਰ।
ਨਾ ਚੱਲ ਚੱਲ, ਕੋਈ ਨਾ, ਚੱਲ ਚਲਾ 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 ਜਾ।
ਨਹੀਂ ਉਤਰ ਉਤਰੋ ਤੁਸੀਂ ਯਾਰ, ਮਿੰਟ ਮਾਰਦਾ ਕੁਲਵਿੰਦਰ।
ਅੱਛਾ।
ਹੋਰ ਤੁਸੀਂ ਤਾਂ ਉੱਥੇ ਫਸਾ ਦੇਣੀ, ਵੇਖ ਲਈ ਤਾਂ ਸਹੀ, ਫਿਰ ਤੁਹਾਡੀ ਲੜਾਈ ਹੋਣੀ ਦੋਨਾਂ ਦੀ।
ਫੜ ਨੂੰ ਮੈਂ ਝਾੜੂ ਲਾਉਣ ਵਾਲਾ ਪਿਆ ਹੈ।
ਚੱਲ।
ਕਿੱਧਰ ਉਹ ਕਿੱਧਰ ਕਿੱਧਰ ਨਾਲ ਜਾਣਾ ਹੁੰਦਾ ਹੈ।
ਆ ਗਗਨ ਨੂੰ ਵੈਨ ਚ ਲਾ ਲਿਆ।
ਨਾਲੇ ਮੂੰਹ ਸਾਫ਼ ਕਰ, ਤੇਰਾ ਮੂੰਹ ਨਹੀਂ ਗੱਡੀ 'ਚ ਬਹਿਣ ਵਾਲਾ।
ਗਗਨ ਨੂੰ ਸਾਫ਼ ਕਰ ਲਿਆ ਗਗਨ ਪਾਗਲ ਨੇ।
ਉਹਨੇ ਸਾਫ ਵੀ ਕਰ ਲਿਆ।
ਲੈ ਗਗਨ ਨੂੰ ਵੈਨ ਚ ਲਾ ਲਿਆ।
ਉਹ ਮਾਤਾ ਘਰੇ ਟਿਕਣ ਦੀ ਗਗਨ ਆਉਣ ਵਾਲੀ।
ਸਿੰਮੂ ਨੂੰ ਫੋਨ ਕਰਦਾ, ਮੈਂ ਕਿਹਾ ਮੈਂ ਘਰੇ ਆ ਰਹੀ ਹਾਂ। ਥੋੜਾ ਹੀ ਕੰਮ ਹੈ ਆਪਣਾ। ਅਮਨ, ਛੇਤੀ ਕੰਮ ਕਰਾਇਓ।
ਜ਼ਿਆਦਾ ਬਾਜ਼ਾਰ ਤੇ ਨਹੀਂ ਕਰਨਾ। ਪਿੱਛੋਂ ਦੀ ਬਣਾਉਣਾ ਏ।
ਨੰਗ ਨੰਗ ਹੀ ਗਿਆ।
ਸਾਈਡ ਤੇ ਲਾ ਦੇ।
ਲੋ ਜੀ, ਸਾਡੇ ਪ੍ਰਧਾਨ ਸਾਹਿਬ ਆ ਗਏ ਸਾਰੇ ਕੰਮ ਕੁੰਮ ਨਿਬੇੜ ਕੇ। ਹੁਣ ਗੱਡੀ 'ਚ ਅੱਜ ਗੱਡੀ ਤੁਹਾਨੂੰ ਪਤਾ ਹੀ ਹੈ, ਅਵਤਾਰ ਡਰਾਈਵ ਕਰ ਰਹੇ। ਆ ਜਾਓ ਜੀ, ਆ ਜਾਓ।
ਆ ਕੀ ਸੁੱਟ ਥੱਲੇ?
ਲੈ ਲਿਆ ਫਿਰ ਉਹ ਸੰਤਰੇ
ਉਹ
ਆਈ ਤਾਂ ਖੁੱਲੇ ਲੈ ਲੈ,
ਹੈ।
ਹੈ ਕਿੰਨੇ?
ਖੁੱਲੇ ਲੈ ਲੈ, 2 ਕਿਲੋ, 1.5 ਕਿਲੋ।
ਉਹ ਇਹਨੇ ਅਜੇ ਸੋ ਇਹਨੇ ਖਾਏ ਨਹੀਂ
ਪਤਾ ਠੰਡ ਕਰਕੇ
ਕਿੰਨੇ ਦੇ ਲੈ ਲਏ?
ਜਾਂਦੇ ਯਾਰ, ਖਾਏ ਨਹੀਂ ਜਾਂਦੇ।
ਜੀ।
ਕਿੰਨੇ ਦੇ ਮਿਲੇ 2 ਕਿਲੋ? 3 ਕਿਲੋ ਲਏ ਨੇ।
350 ਪੇਟੀ।
ਸਾਢੇ ਖਾਸੇ 11 ਕਿਲੋ ਹੋਣਾ।
ਪੇਟੀ ਚ ਕਿੰਨੇ ਹੁੰਦੇ ਨੇ? 11 ਕਿਲੋ ਸਾਡੇ 12 ਕਿਲੋ
ਉਹ ਤਾਂ
ਤੇ
ਹੁੰਦੇ।
ਠੀਕ ਸੀ ਫਿਰ।
ਫਿਰ ਉਹ ਸਤਾਈ ਉਹ ਠੀਕ ਸੀਗੇ।
ਤੇ ਤੁਹਾਨੂੰ ਪੁੱਛਣ ਤੇ ਆਈ ਆ ਮੈਂ।
ਆਹ ਦੋਨਾਂ ਨੇ ਨਾ ਮਾਰਤਾ।
ਕੱਲ ਨੂੰ ਪਰਸੋਂ ਲੈ
ਲੈ ਜਾਂਗੇ ਕੱਲ ਨੂੰ, ਪਰਸੋਂ ਲੈ ਜਾਂਗੇ, ਠੀਕ ਹੈ।
ਉਹ 30 ਰੁਪਏ ਤੋਂ ਘੱਟ ਪੈ ਗਏ।
ਹੋਰ ਜੂਸ ਹੀ ਪੀ ਜਾਂਦੇ ਬਣਾ ਬਣਾ ਕੇ।
ਹੋਰ ਚਲੋ ਮਾਰੋ ਗੁੱਸਾ।
ਨਲਕਾ ਹੈਗਾ ਹੀ ਆਪਣੇ ਕੋਲ।
ਕਰ ਲੋ ਸਲਾਹ, ਲੈਣੀ ਲੈ ਆਓ ਪੇਟੀ।
ਨਹੀਂ ਲਾਉਂਦਾ।
ਬੇਰ ਨੇ ਕਿੰਨੇ ਸੋਹਣੇ ਨੇ।
ਇਹਨੂੰ ਐਲੋਪੀਨੋ ਕਹਿੰਦੇ, ਜੈਲੋਪੀਨੋ।
ਕਿੰਨੂੰ?
ਕਿਨੂੰ?
ਆ ਐਲੋਪੀਨੋ ਜੈਲੋਪੀਨੋ ਹੁੰਦੀ ਹੈ ਇਹ।
ਉਹ ਮਿਰਚ।
ਇਹ ਕਹਿੰਦੇ ਕੁਛ ਨਹੀਂ ਪੀਨੋ, ਚੱਲੋ।
ਇਹ ਕਹਿੰਦੇ ਘਰ ਨੂੰ ਚਲੋ ਹੁਣ।
ਇਹ ਕਹਿੰਦੇ ਐਲੋ ਪੀਨੋ ਜੀਨੋ ਪੀਨੋ ਕੀਨੋ ਮੀਨੋ ਕੁਛ ਨਹੀਂ ਲੈਣਾ ਹੈਗਾ, ਹੁਣ ਸਿੱਧੇ ਘਰ ਨੂੰ ਚੱਲੋ।
ਹਾਂ,
ਅਮਨ, ਉਹ ਰਹਿ ਗਿਆ ਇੰਚੀ ਟੇਪ ਆਪਣਾ, ਤੂੰ ਇੰਚੀ ਟੇਪ ਲੈਣਾ ਸੀ।
ਇਹ ਟੇਪ ਤਾਂ ਉੱਥੇ ਚਾਈਨੀ ਤੋਂ ਮਿਲ ਜੂ।
ਪਿੰਡੋਂ ਲੈ ਆਉਂਦੇ।
ਤੂੰ ਚੁੱਕ ਲਿਆ। ਲੋ ਜੀ, ਘਰੇ ਪਹੁੰਚ ਗਏ। ਅਮਨ ਉਤਰ ਗਈ ਤੇ ਆਪਾਂ ਗੱਡੀ 'ਚ ਹੀ ਬੈਠੇ ਰਹੇ। ਮੈਂ ਕਿਹਾ ਆਪਾਂ ਗੱਡੀ 'ਚ ਹੀ ਬਹਿਣਾ, ਆਪਾਂ ਨੇ ਉਤਰਨਾ ਨਹੀਂ ਹੈਗਾ, ਅੰਦਰ ਜਾ ਕੇ ਉਤਰਨਾ। ਲੈ ਸਾਰਾ
ਹੋ ਗਿਆ, ਚਲੋ।
ਬਸ ਦੋ ਦੋ ਚੱਕ ਲਿਆਓ।
ਆਲੂ ਤੁਹਾਡੀ ਰੱਖ ਦੇਵਾਂਗੇ।
ਤੇ ਗੇਰ ਦੇ
ਸੰਗਰੂਰ ਜਾਇਆ ਸੀ?
ਹਾਂ ਹਾਂ, ਜਾ ਜਾ।
ਹਾਂ। ਹਾਂ।
ਆ ਤੇਰੇ ਪੈਰਾਂ 'ਚ ਜਰਾਬਾਂ।
ਹਾਏ, ਜਰਾਬਾਂ ਵੇਖੇ ਦੇ ਪੈਰ ਲੱਗੇ। ਤੇ ਹਾਂਜੀ, ਚਾਹ ਚੁ ਪੀ ਲਈ ਆਪਾਂ ਬਾਜ਼ਾਰ ਤੋਂ ਆ ਕੇ ਤੇ ਠੰਡ ਇੰਨੀ ਹੋਈ ਪਈ, ਬੁਰਾ ਹਾਲ। ਤੇ ਹੁਣ ਚਲੋ ਆਪਾਂ ਕਰਦੇ ਆ ਰੋਟੀ ਦੀ ਤਿਆਰੀ। ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਆ ਰਹੇ ਨੇ ਸਾਡੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਜਿਹੜੀ ਵੀਡੀਓ ਨਵੀਂ ਆਏਗੀ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸਾਰਿਆਂ ਨੂੰ ਬਾਏ ਬਾਏ।